ਆਹ ਦੇਖੋ, 6 ਫੁੱਟ ਲੰਮਾ ਸਾਡਾ ਸ਼ੇਰ ਜਵਾਨ ਬੱਚਾ, 19 ਸਾਲ ਦਾ, ਤਿੰਨ ਬੰਦਿਆਂ ਨੇ ਕਤਲ ਕਰਤਾ।
ਜਵਾਨ ਮੁੰਡੇ ਦੇ ਲਾਪਤਾ ਹੋਣ ਤੋਂ ਬਾਅਦ ਪਰਿਵਾਰਕ ਮੈਂਬਰ ਕਾਫੀ ਪਰੇਸ਼ਾਨ ਸੀ ਅਤੇ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿੱਥੇ ਸ਼ੱਕ ਜ਼ਾਹਿਰ ਕੀਤਾ ਗਿਆ, ਉੱਥੇ ਹੀ ਦੱਸਿਆ ਗਿਆ ਕਿ ਕੁਝ ਵਿਅਕਤੀਆਂ ਦੇ ਵੱਲੋਂ ਖੁਦ ਆਪਣੀ ਅੱਖਾਂ ਦੇ ਨਾਲ ਦੇਖਿਆ ਕਿ ਕਿੰਜ ਉਹਨਾਂ ਦੇ 6 ਫੁੱਟ ਲੰਮੇ ਪੁੱਤ ਦੇ ਨਾਲ ਬੇਰਹਿਮੀ ਕੀਤੀ ਗਈ ਅਤੇ ਉਸ ਦੀ ਜਾਨ ਲਈ ਗਈ। ਅਜਿਹੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਦੱਸ ਦਈਏ ਕਿ ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਈ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਗਏ ਤੇ ਇਹ ਵੀ ਕਿਹਾ ਗਿਆ ਕਿ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਪੰਜਾਬ ਪੁਲਿਸ ਸਾਡਾ ਸਾਰਾ ਪਰਿਵਾਰ, ਇਹ ਸਾਡੀ ਨਹੀਂ ਸੁਣਦੇ, ਆਮ ਜਨਤਾ ਦੀ ਕਿੱਥੋਂ ਸੁਣਦੇ?
ਅਸੀਂ ਉਸ ਦੀ ਬੋਡੀ ਵੇਖਣ ਆਏ ਆ। ਉਹ 19 ਤਰੀਕ ਤੋਂ ਲਾਪਤਾ ਸੀ। ਉਹਦੇ ਨਾਨੂ ਹਸਪੀਟਲ ਸੀ ਸਕਾਟ 'ਚ, ਤੇ ਉਹ ਉੱਥੇ ਉਹਨਾਂ ਦੀ ਦੇਖਭਾਲ ਲਈ ਉਹਨਾਂ ਦੇ ਨਾਲ ਰਹਿੰਦਾ ਸੀਗਾ। ਤੇ ਉਹ 19 ਤਰੀਕ ਨੂੰ 4 ਵਜੇ ਮਤਲਬ ਗਾਇਬ ਹੋ ਗਿਆ। ਤੇ ਉਹਦੀ ਮਤਲਬ ਸਾਨੂੰ ਬੋਡੀ ਵਗੈਰਾ ਕੁਝ ਨਹੀਂ ਮਿਲ ਰਿਹਾ ਸੀ, ਕੋਈ ਉਹਦਾ ਅਤਾ ਪਤਾ ਨਹੀਂ, ਫੋਨ ਸਵਿਚ ਆਫ ਹੋ ਗਿਆ। ਇੱਥੋਂ ਬਾਅਦ 'ਚ ਚਲੋ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਕਿਹੜਾ ਥਾਣਾ ਸੀਗਾ, ਮੋਹਕਮਪੁਰਾ, ਇਹਨਾਂ ਨੂੰ ਉੱਥੇ ਬੋਡੀ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਡੇ ਤੱਕ ਪਹੁੰਚ ਕਰਨ ਦੀ, ਅਪਰੋਚ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਸਾਡੇ ਵੀ ਘਰ ਦੇ ਪੰਜਾਬ ਪੁਲਿਸ 'ਚ ਆ, ਉਹਨਾਂ ਨੇ ਆਪਣੀ ਹਿੰਮਤ ਦੇ ਨਾਲ ਚਲੋ ਪਤਾ ਪੁਤਾ ਕਰਾਇਆ, ਗਰੁੱਪ ਦੇ ਵਿੱਚ ਫੋਟੋ ਆਈ, ਫਿਰ ਅਸੀਂ ਆਏ, ਫਿਰ ਸਾਨੂੰ ਪਤਾ ਲੱਗਿਆ। ਸਾਰੇ ਅਸੀਂ ਆਏ, ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ, ਸਾਨੂੰ 174 ਦੀ ਕਾਰਵਾਈ ਲਾ ਕੇ ਚਲੇ ਜਾਓ, ਸਾਡੀ ਸੁਣਦੇ ਨਹੀਂ ਐਸਆਈ ਸਾਹਿਬ, ਨਾ ਐਸਐਚਓ ਸਾਹਿਬ, ਬਿਲਕੁਲ ਨਹੀਂ ਸੁਣ ਰਹੇ ਸੀ ਸਾਡੀ। ਸਾਨੂੰ ਕਹਿੰਦੇ ਬੱਚੇ ਦੀ ਬੋਡੀ ਦੇ ਉੱਤੇ ਇੱਕ ਖਰੋਚ ਨਹੀਂ ਹੈਗੀ, ਉਹਦਾ ਕੋਈ ਕਤਲ ਨਹੀਂ ਹੋਇਆ। ਜਦ ਕਿ ਉੱਥੇ ਇੱਕ ਮੁੰਡਾ ਸੀਗਾ ਰਾਜੂ ਨਾਂ ਦਾ, ਲਾਗੇ ਸਾਹਮਣੇ ਕੋਠੀ ਦੇ ਵਿੱਚ ਪੇਂਟ ਕਰ ਰਿਹਾ ਸੀਗਾ। ਉਹਨੇ ਦੱਸਿਆ ਕਿ ਰਾਜੂ ਸੀ ਉਹਦਾ ਨਾਂ, ਬੰਟੀ, ਬੰਟੀ। ਉਹ ਪੇਂਟ ਕਰ ਰਿਹਾ, ਉਹਨੇ ਕਹਿੰਦਾ ਤਿੰਨ ਜਾਣਿਆਂ ਨੇ ਉਹਨੂੰ ਮਾਰਿਆ, ਤਿੰਨ ਬੰਦੇ ਉਹਨੂੰ ਮਾਰ ਰਹੇ ਸੀਗੇ। ਮਾਰ ਕੇ ਬਾਅਦ ਚ ਧੂਹ ਕੇ ਚੁੱਕ ਕੇ ਉੱਥੇ ਸੁਨਸਾਨ ਗੰਦੀ ਜਿਹੀ ਜਗ੍ਹਾ ਤੇ ਸੁੱਟ ਕੇ ਵੀ ਨਸ਼ੇ ਪਸ਼ੇ ਦਾ ਨਾਂ ਲੱਗ ਜਾਏਗਾ, ਨਸ਼ੇ ਮਤਲਬ ਇਦਾਂ ਦਾ ਕੁਝ ਕਰਾਰ ਕਰ ਦੇਣਗੇ। ਨਹੀਂ, ਬਿਲਕੁਲ ਨਹੀਂ ਜੀ, ਉਹਨਾਂ ਤੇ ਨਾਮ ਲੈ ਮੰਮੀ ਪਾਪਾ ਰਾਧਾ ਸੁਆਮੀ ਨੇ, ਬੱਚਾ ਬਿਲਕੁਲ ਇਹੋ ਜਿਹਾ ਨਹੀਂ ਹੈ, ਜੋ 19 ਸਾਲ ਦਾ ਬੱਚਾ ਸੀਗਾ ਤੇ ਉਹਨੂੰ ਉੱਥੇ ਸੁੱਟ ਗਏ। ਤੇ ਉਸ ਤੋਂ ਬਾਅਦ ਇਹਨਾਂ ਨੇ, ਸਰ ਨੇ ਕਹਿਤਾ ਕਿ ਉਹਦੇ ਬੋਡੀ ਤੇ ਕੋਈ ਖਰੋਚ ਨਹੀਂ ਆਈ। ਕਿਹਾ ਵੀ ਐਫਆਈਆਰ ਕਰੋ, ਅਸੀਂ ਆਏ ਆ ਤੇ ਤੁਸੀਂ ਐਫਆਈਆਰ ਕਰੋ ਦਰਜ ਉਹਨਾਂ ਦੇ ਖਿਲਾਫ ਜਿਹੜੇ ਤਿੰਨ ਬੰਦਿਆਂ ਨੇ ਕਤਲ ਕੀਤਾ। ਇਹ ਕਹਿੰਦੇ ਕਿ ਮਤਲਬ ਉਹਦੀ ਬੋਡੀ ਤੇ ਕੋਈ ਖਰੋਚ ਨਹੀਂ ਹੈਗੀ। ਤੇ ਹੁਣ ਤੁਹਾਨੂੰ ਮੈਂ ਅੰਦਰ ਜਾ ਕੇ ਵਿਖਾਉਣੀ ਆ। ਅਸੀਂ ਇੱਥੇ ਆਏ ਆ, ਆਣ ਕੇ ਦੇਖੋ ਬੱਚੇ ਦੀ ਕੰਨ ਦੇ ਵਿੱਚੋਂ, ਨੱਕ ਦੇ ਵਿੱਚੋਂ ਕਿੰਨੀ ਬਲੀਡਿੰਗ ਹੋਈ ਆ, ਹੱਥਾਂ ਦੇ ਵਿੱਚੋਂ ਨੀਲ। ਹਾਂਜੀ, ਉਹਨਾਂ ਦੀ ਰੰਜਿਸ਼ ਹੈਗੀ ਜੀ। ਉਹ ਰੰਗੀਨਪੁਰ ਦੇ ਲਾਗੇ ਰੰਗੀਨਪੁਰ ਪਿੰਡ ਆ, ਉਹਨਾਂ ਦੇ ਨਾਲ ਰੰਜਿਸ਼ ਸੀ ਉਹਨਾਂ ਮੁੰਡਿਆਂ ਦੇ ਨਾਲ ਇਹਨਾਂ ਦੀ।
ਤੁਹਾਨੂੰ ਸ਼ੱਕ ਹੈ ਕਿ ਉਹਨਾਂ ਨੇ
ਹਾਂਜੀ, ਕਲੀਅਰ ਹੈ, ਸ਼ੱਕ ਕੋਈ ਨਹੀਂ ਜੀ, ਕਲੀਅਰ ਹੈ, ਉਹਨਾਂ ਨੇ ਮਾਰਿਆ ਜੀ ਸਾਡਾ ਮੁੰਡਾ।
ਦੇ ਰਹੀ ਉਹ ਵੀ ਦੱਸ ਦਿਓ ਵੀ ਐਸਆਈ ਸਾਹਿਬ ਉਹਨਾਂ ਨੂੰ ਕਹਿੰਦੇ ਤੁਹਾਨੂੰ ਦੇਣੀ ਪੈਣੀ ਹੈ ਗਵਾਹੀ, ਤੁਸੀਂ ਮੁੱਕਰ ਗਏ।
ਐਸਆਈ ਸਾਹਿਬ ਜਿਹੜੇ ਆਏ ਨੇ ਸਰ, ਇਹ ਕਹਿੰਦੇ ਆ ਜਦੋਂ ਸਾਡਾ ਐਵੀਡੈਂਸ ਬਣ ਗਿਆ, ਉਹ ਮੁੰਡਿਆਂ ਨੇ ਸਾਨੂੰ ਸਾਹਮਣੇ ਦੱਸਿਆ ਕਿ ਤੁਹਾਡੇ ਬੇਟੇ ਨੂੰ ਇਦਾਂ ਕਤਲ ਕਰ ਰਹੇ ਸੀ, ਅਸੀਂ ਉੱਤੋਂ ਵੇਖਿਆ। ਇਹ ਸਰ, ਇਹਨਾਂ ਨੇ ਕੋਈ ਨਹੀਂ ਕਾਰਵਾਈ ਕੀਤੀ। ਅਸੀਂ ਆਪਣੇ ਤੌਰ ਤੇ ਡਿਪਟੀ ਸਰ ਦੀ ਰਿਕੁਐਸਟ ਕਰਵਾ ਕੇ ਦੁਬਾਰਾ ਕਾਰਵਾਈ ਕਰਵਾਈ ਵੀ ਤੁਸੀਂ ਕੈਮਰੇ ਦੇਖੋ, ਲਾਗੇ ਦੁਕਾਨਾਂ ਚੈੱਕਅਪ ਹੈ ਨਾ ਕਰੋ। ਚਲੋ ਇਹ ਗਏ ਨਾਲ ਤੇ ਉੱਥੇ ਪਤਾ ਚੱਲਿਆ ਤੇ ਇਹ ਉਹਨਾਂ ਨੂੰ ਕਹਿੰਦੇ ਆ, ਡਰਾ ਰਹੇ ਨੇ ਐਸਆਈ ਸਾਹਿਬ ਵੀ ਤੁਹਾਨੂੰ ਗਵਾਹੀ ਤੇ ਆਉਣਾ ਪੈਣਾ, ਤੁਹਾਨੂੰ ਗਵਾਹੀ ਤੇ ਆਉਣਾ ਪੈਣਾ। ਉਹ ਦਿਹਾੜੀਦਾਰ ਬੰਦਾ ਤੇ ਆਪੇ ਡਰੂਗਾ ਕਿ ਮੈਂ ਪੁਲਿਸ ਦੇ ਝੰਜਟ 'ਚ ਕਿਉਂ ਪੈਣਾ ਵਾ।
ਕਿਹਨਾਂ ਦੀ ਡੈਥ ਹੋਈ, ਤੁਹਾਡੇ ਕੀ ਲੱਗਦਾ?
ਮੇਰਾ ਉਹ ਭਣੇਵਾਂ ਜੀ, ਬੇਟਾ ਸਾਡਾ ਉਹ। ਹਾਂਜੀ। ਮੰਗ ਸਾਡੀ ਉਹਨੂੰ ਇਨਸਾਫ ਦਿੱਤਾ ਜਾਏ ਜੀ ਸਰ, ਬਣਦੀ ਕਾਰਵਾਈ ਕੀਤੀ ਜਾਏ ਉਹਦੇ ਤੇ।
302 ਲੱਗਣੀ ਚਾਹੀਦੀ ਹੈ ਜੀ।
302 ਚਾਹੁੰਦੇ ਹਾਂ ਅਸੀਂ।
ਮੇਰੇ ਨਾ ਭਾਂਜੇ ਦਾ ਮਰਡਰ ਹੋ ਗਿਆ, ਕਤਲ ਹੋ ਗਿਆ। ਉਹਦੇ ਕਾਰਨ ਅਸੀਂ ਆਪਣੇ ਭਾਂਜੇ ਦੀ ਇੱਥੇ ਲਾਸ਼ ਹੈ ਤੇ ਉਹ ਵੇਖਣ ਆਏ ਹਾਂ ਤੇ ਉਹਦੀ, ਮੇਰੇ ਭਾਂਜੇ ਦੀ ਲਾਸ਼ ਹੈ। ਭਾਂਜਾ ਵੀ ਅਸੀਂ ਆਪਣੇ ਘਰੇ ਪਾਲਿਆ ਸੀ, ਪੁੱਤਾਂ ਵਾਂਗੂ ਪਾਲਿਆ ਸੀ, ਉਹਦਾ ਡੈਡੀ ਫੌਜ 'ਚ ਆ। ਤੇ ਉਹ ਰਹਿੰਦੇ ਜੀਤੋ ਸਰਜੇ ਹੀ, ਪਿੰਡ ਉਹਨਾਂ ਦਾ ਜੀਤੋ ਸਰਜਾ ਆ। ਉਹ ਇਹ ਤੇ ਨਾ ਮੇਰੇ ਪਿਤਾ ਜੀ ਹਸਪਤਾਲ ਦਾਖਲ ਨੇ ਸਕਾਟ ਦੇ ਵਿੱਚ, ਫੋਰਟੀ ਦੇ ਵਿੱਚ, ਇੱਥੇ ਅੰਮ੍ਰਿਤਸਰ ਤੇ ਵੇਰਕਾ ਚੌਂਕ ਦੇ ਵਿੱਚ ਹਸਪਤਾਲ ਆ, ਉੱਥੇ ਦਾਖਲ ਸੀ ਮੇਰੇ ਪਿਤਾ ਜੀ। ਤੇ ਉਹ ਇਹਨਾਂ ਕੋਲ ਇਹ ਸੇਵਾ ਵਾਸਤੇ ਆਏ ਸੀ ਇੱਕ ਦਿਨ ਵਾਸਤੇ, ਦੋ ਦਿਨ ਵਾਸਤੇ। ਉਹ ਇਹਨਾਂ ਮੁੰਡਿਆਂ ਨੂੰ ਪਤਾ ਲੱਗ ਗਿਆ ਵੀ ਇਹ ਹਸਪਤਾਲ ਦੇ ਵਿੱਚ ਆ, ਉਹਨੂੰ ਕਿਸੇ ਨਾ ਕਿਸੇ ਬਹਾਨੇ ਬੁਲਾ ਲਿਆ, ਬੁਲਾਇਆ ਗਿਆ। ਬੁਲਾਇਆ ਗਿਆ ਤੇ ਉਹਨੂੰ ਇਹਨਾਂ ਨੇ ਕਹਿ, ਹਾਂ, ਰੰਜਿਸ਼ ਇਹਨਾਂ ਦੀ ਆਪਸ ਵਿੱਚ ਪਹਿਲਾਂ ਮੁੰਡਿਆਂ ਮੁੰਡਿਆਂ ਦੀ ਸੀ ਕੋਈ, ਉਹਨਾਂ ਨੇ ਬੁਲਾ ਲਿਆ। ਬੁਲਾ ਕੇ ਉਹਨੂੰ ਇਹ ਲੈ ਗਏ, ਉਹਨੂੰ ਇੰਜੈਕਸ਼ਨ ਪਤਾ ਨਹੀਂ ਕੀ ਦਿੱਤਾ, ਟੀਕੇ ਨਸ਼ੇ ਵਾਲੇ ਲਾ ਤੇ ਕੀ ਕਰ ਦਿੱਤਾ ਉਹਨੂੰ, ਤੇ ਉਹਦੇ ਕਰਕੇ ਇਹਨਾਂ ਨੇ, ਉਹ ਮੇਰੇ ਪਿਤਾ ਜੀ ਦੇ ਕੋਲ ਰਹਿੰਦਾ ਸੀ, 2 ਦਿਨ ਹੋ ਗਏ ਸੀ ਉਹਨੂੰ ਰਹਿੰਦੇ ਨੂੰ, ਤੇ ਉਹ 19 ਤਰੀਕ ਤੇ ਇਹਨਾਂ ਦੇ ਕਾਬੂ ਆ ਗਿਆ ਉਹ। ਉਹਨਾਂ ਕਿਤੇ ਪਤਾ ਨਹੀਂ ਕਿਸੇ ਮੁੰਡੇ ਨੇ ਉਹਨੂੰ ਬੁਲਾਇਆ, ਦੋ ਨਾਮਜ਼ਦਗੀ ਮੁੰਡੇ ਨੇ, ਇੱਕ ਅਣਪਛਾਤਾ ਮੁੰਡਾ ਆ। ਕਾਰਵਾਈ ਇਹ ਕਹਿੰਦੇ ਵੀ ਉਹਦੀ ਬੋਡੀ ਤੇ ਕੋਈ ਨਿਸ਼ਾਨ ਹੈ ਨਹੀਂਗਾ, ਉਹਦੇ ਨਹੀਂ, ਮਰਡਰ ਨਹੀਂ ਹੋਇਆ, ਉਹ ਆਪ ਮਰ ਗਿਆ ਕੁਛ ਖਾ ਕੇ। ਉਹਨਾਂ ਨੇ ਜਿਹੜੇ ਬੰਦਿਆਂ ਨੇ ਉੱਤੋਂ ਵੇਖਿਆ ਆ ਕੋਠੀ ਤੋਂ, ਉਹ ਰੰਗ ਵਾਲੇ ਬੰਦੇ ਸੀ, ਮੁੰਡੇ ਰੰਗ ਕਰਦੇ, ਕਹਿੰਦੇ ਸੀ ਚਾਰ ਜਣੇ ਸੀ, ਇਹਨੂੰ ਦੋਵਾਂ ਹੱਥਾਂ ਨਾਲ ਫੜ ਕੇ ਤੇ ਉਹਨੂੰ ਇੱਥੇ ਲਿਆਂਦਾ ਜੰਗਲ 'ਚ, ਤੇ ਇੱਥੇ ਕਹਿੰਦੇ ਵੀ ਮੁੜ ਕੇ ਇਹਦੀ ਛਾਤੀ ਤੇ ਜਿੱਥੇ ਇਹਦਾ ਪ੍ਰਸ਼ਨ ਗੋਲੀ ਵੱਜੀ ਸੀ, ਇਹਦੇ ਪਹਿਲਾਂ ਗੋਲੀ ਮਾਰੀ ਉਹਨਾਂ ਨੇ, ਉਹਦੀ ਛਾਤੀ ਤੇ ਗੋਲੀ ਵੱਜੀ ਸੀ ਤੇ ਉਹ ਅੱਗੇ ਪਿੱਛੇ ਗੋਲੀ ਲੰਘ ਗਈ ਸੀ, ਅੱਗੋਂ ਵੱਜ ਕੇ ਪਿੱਛੇ ਲੰਘ ਗਈ। ਉੱਥੇ ਕਹਿੰਦਾ ਅਸੀਂ ਉੱਤੋਂ ਵੇਖਦੇ ਹਾਂ ਵੀ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਮਾਰਦੇ ਰਹੇ ਤੇ ਇਹਦੇ ਜੇਬ 'ਚੋਂ ਜਦੋਂ ਮਰ ਗਿਆ, ਇਹਦੇ ਜੇਬ 'ਚੋਂ ਜਿੰਨੇ ਪੈਸੇ ਸੀ, 5-6 ਹਜ਼ਾਰ ਰੁਪਈਆ ਸੀ, ਇਹਦਾ ਕੜਾ ਪਾਇਆ ਹੋਇਆ ਸੀ, ਕੜਾ ਵੀ ਲਾਹ ਕੇ ਲੈ ਗਏ, ਇਹਦਾ ਮੋਬਾਈਲ ਵੀ ਲੈ ਗਏ। ਉਹੋ ਹੀ ਜਿਨ੍ਹਾਂ ਨੇ ਮਾਰਿਆ, ਤਿੰਨ ਜਣੇ ਆ ਉਹ ਮੁੰਡੇ। ਨਾਮਜ਼ਦਗੀ ਪਤਾ ਆ, ਤੇ ਉਹਨਾਂ ਦੇ ਪਿਤਾ ਜੀ ਨੂੰ ਨਾਂ ਦਾ ਪਤਾ ਆ, ਜਿਨ੍ਹਾਂ ਨੇ ਇਹਨਾਂ ਦੇ ਘਰੇ ਵੀ। ਅਸੀਂ ਪ੍ਰਸ਼ਾਸਨ ਇਹ ਆ ਵੀ ਸਾਡੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੀ 302 ਲੱਗਦੀ ਹੈ, 302 ਲਾਈ ਜਾਏ।
ਮੇਰਾ ਨਾਮ ਨਵਤੇਜ ਸਿੰਘ ਏਐਸਆਈ ਹੈ। ਇਹ ਮੇਰੇ ਮੁੰਡਾ ਸੀ ਆਪਣਾ ਸਰਨਪ੍ਰੀਤ ਸਿੰਘ, ਤੇ ਆਪਣੇ ਇਹਦੀ ਲਾਵਾਰਸ ਹਾਲਤ ਵਿੱਚ ਲਾਸ਼ ਮਿਲੀ, ਠੀਕ ਹੈ। ਤੇ ਉਹ ਅਸੀਂ ਮੈਂ ਕਿਹਾ ਇੱਥੇ ਰੱਖੀ 24 ਘੰਟੇ ਵਾਸਤੇ। ਅੱਜ ਡਾਕਟਰਾਂ ਕੋਲ ਰਿਪੋਰਟ ਬਣਾ ਕੇ ਤੇ ਮੈਡੀਕਲ ਕਰਾ ਰਹੇ ਹਾਂ, ਪਰਚਾ ਦੇ ਦਿੱਤਾ ਸੀ, ਠੀਕ ਹੈ। ਸਰਨਪ੍ਰੀਤ ਸਿੰਘ।
ਕਿੰਨੀ ਕੁ ਉਮਰ?
19 ਸਾਲ ਉਮਰ ਹੈ।
ਤੇ ਕੀ ਵਾਰਦਾਤ ਕਿੱਦਾਂ ਹੋਈ, ਕੋਈ ਪਤਾ ਲੱਗਾ?
ਉਹ ਲਾਵਾਰਸ ਹਾਲਤ 'ਚ ਲਾਸ਼ ਮਿਲੀ ਸੀ, ਉਦੋਂ ਕੋਈ ਨਹੀਂ ਪਤਾ ਦਾ। ਇਹ ਤੇ ਬਾਅਦ ਵਿੱਚ ਹੁਣ ਤਸਦੀਕ ਹੋਇਆ ਕਿ ਘਰਦਿਆਂ ਨੇ, ਇਹਨਾਂ ਨੇ ਕਹਿੰਦੇ ਸਾਡੀ ਲਾਗ ਡਾਟ ਆ ਤੇ ਸਾਡੇ ਮੁੰਡੇ ਨੂੰ ਹੌਸਲਾ ਮਾਰ ਕੇ ਮਾਰਿਆ ਹੋਵੇ ਜਾਂ ਮਾਰ ਕੇ ਸੁੱਟਤਾ ਹੋਵੇ। ਇਹ 20 ਤਰੀਕ ਦੀ ਗੱਲ ਹੈ ਜੀ।